ਤੁਹਾਡੇ ਲਈ ਰੱਬ ਤੁਹਾਡੀ ਮਾਂ ਹੈ। ਮਾਂ ਦੇ ਅੱਖ 'ਚ ਆਪਾਂ ਕੋਈ ਹੰਝੂ ਨਹੀਂ ਦਿੱਤਾ ਤਾਂ ਮੀਨਸ ਸਾਡਾ ਜ਼ਿੰਦਗੀ 'ਚ ਆਉਣਾ ਸਫਲ ਹੋ ਗਿਆ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਰਹੋ ਕਿ ਰੱਬ ਜੀ ਸਾਨੂੰ ਇਸ ਕਾਬਲ ਬਣਾਓ ਕਿ ਅਸੀਂ ਕਿਸੇ ਦੀ ਮਦਦ ਕਰ ਸਕੀਏ। ਤੇ ਤੁਹਾਡੇ ਮਦਰ ਇੱਥੇ ਤਾਂ ਆਏ ਨੇ ਕਿਉਂਕਿ ਵਾਹਿਗੁਰੂ ਜੀ ਨੇ ਤੁਹਾਨੂੰ ਇਸ ਕਾਬਲ ਬਣਾਇਆ ਕਿ ਕੁਝ ਪੈਸੇ ਜਿਹੜੇ ਰੱਬ ਨੇ ਤੁਹਾਨੂੰ ਦਿੱਤੇ, ਤੁਸੀਂ ਮਿਹਨਤ ਕਰਕੇ ਕਮਾਏ, ਉਹਦੇ ਚੋਂ ਕੁਝ ਪੈਸਿਆਂ ਨਾਲ ਕਿਸੇ ਦੀ ਹੈਲਪ ਕਰ ਸਕੋ। ਜਿਵੇਂ ਅਗਰ ਉਹ ਤੁਹਾਡੇ ਮਦਰ ਉਹਨਾਂ ਦੀ ਹੈਲਪ ਨਾ ਕਰਦੇ, ਉਹਨਾਂ ਨੂੰ ਪੈਸੇ ਨਾ ਭੇਜਦੇ, ਤਾਂ ਮਾਈਟ ਬੀ ਉਹ ਬੱਚਾ ਇਸ ਦੁਨੀਆ ਦੇ ਵਿੱਚ ਨਾ ਰਹਿੰਦਾ। ਬਸ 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 ਬਸ, ਗੋਡ ਬਲੈਸ you. ਹੋਰ ਠੀਕ ਹੋ ਤੁਸੀਂ? ਦੋਨੋਂ Newzealand ਤੋਂ ਆਏ ਹੋ?
ਹਾਂਜੀ।
ਸ਼ਾਬਾਸ਼। ਪੰਜਾਬੀ ਬੋਲ ਲੈਂਦੇ ਹੋ, ਸਮਝ ਲੈਂਦੇ ਹੋ?
ਹਾਂਜੀ।
ਕਬੀਰ ਸਿੰਘ ਜੀ ਕੌਣ?
ਮੈਂ
ਲਓ ਭਾਜੀ, ਤੁਹਾਡੇ ਲਈ ਇਹ ਛੋਟਾ ਜਿਹਾ ਗਿਫਟ ਹੈ। This is a certification of appreciation. You know why you came here? ਕੁਛ ਇਸ ਜਗ੍ਹਾ ਬਾਰੇ ਪਤਾ? ਕੁਛ ਪੁੱਛਣਾ ਚਾਹੁੰਦੇ ਹੋ? ਕੁਛ ਕੋਈ ਸਵਾਲ, ਕੋਈ ਜਵਾਬ? ਕੁਛ ਨਹੀਂ ਪਤਾ ਇੱਥੇ ਕੀ ਹੋ ਰਿਹਾ? ਚਲੋ, thank you.
ਸੇਵਾ ਸੇਵਾ ਸੇਵਾ।
ਹੈ ਸੇਵਾ ਹੋ ਰਹੀ ਹੈ। ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, thank you ਭੈਣੇ, ਤੁਸੀਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇ ਰਹੇ ਹੋ।
Thank you. ਤੁਸੀਂ ਸੋਸਾਇਟੀ ਲਈ ਜੋ ਤੁਸੀਂ ਕਰ ਰਹੇ ਹੋ ਨਾ ਸੇਵਾ, ਵਾਹਿਗੁਰੂ ਜੀ ਬਖ ਤੁਹਾਡੇ ਤੇ ਬਖਸ਼ੇ ਪਰਮਾਤਮਾ ਜੀ।
ਵੈਰੀ ਗੁੱਡ ਥਿੰਗ, ਬਹੁਤ ਵਧੀਆ, ਬਹੁਤ ਧੰਨਵਾਦ। ਇਹ ਬਾਬੇ ਨਾਨਕ ਦੀ ਕਿਰਪਾ ਹੈ ਜੀ, ਉਹਨਾਂ ਨੇ ਸਾਨੂੰ ਪਾਪੀਆਂ ਨੂੰ ਇਸ ਕਲਯੁਗ ਚ ਲਾਇਆ।
ਤੁਹਾਨੂੰ ਨਹੀਂ ਪਤਾ ਤੁਹਾਡੇ ਤੁਹਾਡਾ ਇਹ ਸੇਵਾ, ਤੁਹਾਡੇ ਜਿਹੜੇ ਪੋਡਕਾਸਟ ਆ, ਤੁਹਾਡੇ ਰੀਲਸ ਆ ਨਾ, ਸਾਨੂੰ ਕਿੰਨਾ ਮੋਟੀਵੇਟ ਕਰਦੀਆਂ, ਪੋਜ਼ਿਟਿਵਿਟੀ ਬਹੁਤ ਸਪਰੈਡ ਕਰ ਰਹੇ ਤੁਸੀਂ society ਵਿੱਚ।
Thank you, thank you,
ਤੇ ਮੇਰੀ ਮੈਂ ਆਪਣੀ ਲਾਈਫ ਦੀ ਗੱਲ ਕਰਾਂ, ਬਹੁਤ ਬਹੁਤ ਤੁਸੀਂ ਗਾਈਡ ਕੀਤਾ ਹੈ ਤੁਹਾਡੀ ਮੋਟੀਵੇਸ਼ਨਲ ਵੀਡੀਓਜ਼ ਦੇਖ ਕੇ।
thank you. Waheguru.
ਤੇ ਵਾਹਿਗੁਰੂ ਜੀ ਦੀ ਗੁਰਬਾਣੀ ਦੇ ਨਾਲ ਜੁੜੇ ਆ, ਬਾਬਾ ਜੀ ਨੇ ਸੇਵਾ ਸਿਮਰਨ ਬਸ।
Gurbani super power ਹੈ ਜੀ, ਉਹ ਹਰ ਪ੍ਰੋਬਲਮ ਦਾ ਸੋਲੂਸ਼ਨ ਹੈ। ਔਰ ਜ਼ਿੰਦਗੀ ਜਿਉਣ ਦਾ ਇੱਕ ਜਾਂਚ ਸਿੱਖਦੇ ਹਾਂ ਆਪਾਂ ਗੁਰਬਾਣੀ ਤੋਂ।
ਹਾਂਜੀ, ਸਾਰੀ ਪ੍ਰੋਬਲਮ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਬਾਕੀ ਜਿਹੜੀਆਂ ਬਿਮਾਰੀਆਂ ਆ ਨਾ, ਉਹਨਾਂ ਦਾ ਇਲਾਜ ਡਾਕਟਰਸ ਕੋਲ ਹੈਗਾ ਆ, ਜਿਹੜਾ ਹੈ ਨਾ ਮਾਨਸਿਕ ਦਾ ਮਾਨਸਿਕਤਾ ਜਿਹੜਾ ਡਿਪਰੈਸ਼ਨ ਆ, ਇਹਦਾ ਇਲਾਜ ਸਿਰਫ ਗੁਰਬਾਣੀ, ਗੀਤਾ, ਇਹ ਆਪਣੇ ਸ਼ਾਸਤਰ।
ਵਾਹ ਜੀ ਵਾਹ। ਮਾਨਸਿਕ ਦਾ ਨਹੀਂ ਹੈ, ਮੈਂਟਲੀ ਪ੍ਰੋਬਲਮ ਦਾ ਨਹੀਂ। ਹੰਡਰਡ ਪਰਸੈਂਟ ਮੈਂ ਐਗਰੀ ਹਾਂ ਜੀ। ਕਾਉਂਸਲਿੰਗ ਹੀ ਹੈ ਦੀਦੀ, ਕਾਉਂਸਲਿੰਗ।
ਹਾਂਜੀ ਹਾਂਜੀ
ਜੇ ਕੋਈ ਹੱਸ ਕੇ ਚਾਰ ਸੁਣ ਲਵੇ ਨਾ।
ਹਾਂਜੀ।
ਤੇ ਅਕੀਰਤ ਸਿੰਘ ਜੀ, thank you, ਬਹੁਤ ਸ਼ੁਕਰੀਆ, ਤੁਸੀਂ ਦੋਨੋਂ ਆਏ, ਬੜੀ ਮੇਰੀ ਰੂਹ ਨੂੰ ਖੁਸ਼ੀ ਹੋਈ, ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਹੋਰ ਇਸ ਕਾਬਲ ਬਣਾਵੇ ਕਿ ਤੁਸੀਂ ਆਓ ਇੱਥੇ। ਤੇ ਤੁਹਾਡੇ ਮਦਰ ਨੇ? ਅੱਛਾ, ਤੁਸੀਂ ਪੁੱਛਿਆ ਇੱਥੇ ਆਪਾਂ ਕੀ ਕਰਨ ਚੱਲੇ ਹਾਂ, ਕੀ ਹੋ ਰਿਹਾ ਇੱਥੇ, ਇੱਥੇ ਇਸ ਜਗ੍ਹਾ ਤੇ ਇੱਥੇ ਕੀ ਹੁੰਦਾ ਸਾਰਾ ਕੁਝ?
ਸਾਰਾ ਕੁਛ ਪੇਸ਼ੈਂਸ।
ਪੇਸ਼ੈਂਟਸ ਨੇ ਇੱਥੇ ਮੈਡੀਕਲੀ, ਜਿਨ੍ਹਾਂ ਕੋਲ ਆਪਣਾ ਇਲਾਜ ਕਰਾਉਣ ਲਈ ਪੈਸਾ ਨਹੀਂ ਹੈ। ਜਿਵੇਂ ਆਜੋ, ਮੈਂ ਤੁਹਾਨੂੰ ਉੱਥੇ ਦਿਖਾਵਾਂ ਮਾੜਾ ਜਿਹਾ, ਆਜੋ ਆਜੋ ਭੈਣੇ ਆਜੋ। ਇੱਥੇ ਜਿਵੇਂ ਹੁਣ ਸਪੋਜ਼ ਇਹ ਪੇਸ਼ੈਂਟ ਆਇਆ, ਇਹਨਾਂ ਦਾ ਕੋਈ ਰਿਲੇਟਿਵ, ਇਹਨਾਂ ਦੇ ਕੋਈ ਆਪਣਾ ਐਡਮਿਟ, ਉਹਨਾਂ ਕੋਲ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈ। ਫਿਰ ਇਹ ਸਾਡੇ ਟੀਮ ਮੈਂਬਰ ਨੇ ਮਿਸਟਰ ਮੰਥਨ, ਇਹ ਪ੍ਰੋਬਲਮ ਸੁਣ ਰਹੇ ਨੇ। ਫਿਰ ਇਹ ਪ੍ਰੋਬਲਮ ਸੁਣਨ ਤੋਂ ਬਾਅਦ ਉਹਨਾਂ ਦਾ ਸੋਲੂਸ਼ਨ ਕਰਨ ਦੀ ਕੋਸ਼ਿਸ਼ ਕਰਨਗੇ। ਤੇ ਤੁਹਾਡੇ ਮਦਰ ਇੱਥੇ ਤਾਂ ਆਏ ਨੇ ਕਿਉਂਕਿ ਵਾਹਿਗੁਰੂ ਜੀ ਨੇ ਤੁਹਾਨੂੰ ਇਸ ਕਾਬਲ ਬਣਾਇਆ ਕਿ ਕੁਝ ਪੈਸੇ ਜਿਹੜੇ ਰੱਬ ਨੇ ਤੁਹਾਨੂੰ ਦਿੱਤੇ, ਤੁਸੀਂ ਮਿਹਨਤ ਕਰਕੇ ਕਮਾਏ, ਉਹਦੇ ਚੋਂ ਕੁਝ ਪੈਸਿਆਂ ਨਾਲ ਕਿਸੇ ਦੀ ਹੈਲਪ ਕਰ ਸਕੋ। ਜਿਵੇਂ ਉਹ ਉਹ ਭਾਈ ਸਾਹਿਬ ਬੈਠੇ ਨੇ, ਦੇਖੋ ਉਹਨਾਂ ਦੇ ਪਾਪਾ ਨੇ, ਜਿਵੇਂ ਭੈਣ ਜੀ ਬੈਠੇ ਨੇ ਨਾ, ਉਹਨਾਂ ਦੇ ਪਾਪਾ ਨੇ, ਉਹਨਾਂ ਨੂੰ ਕਿਡਨੀ ਕਿਡਨੀ ਦੀ ਪ੍ਰੋਬਲਮ ਹੈ, ਟਰੀਟਮੈਂਟ ਲਈ ਉਹਨਾਂ ਕੋਲ ਪੈਸੇ ਨਹੀਂ, ਮੈਡੀਸਨ ਲਈ। ਉੱਦਾਂ ਹੀ ਜਿਵੇਂ ਹੁਣ ਆਹ ਮਹਿਰੂਨ ਸੂਟ ਵਾਲੇ ਆਂਟੀ ਜੀ ਬੈਠੇ ਨੇ, ਇਹਨਾਂ ਦਾ ਵੀ ਛੋਟਾ ਪਿਆਰਾ ਜਿਹਾ ਇੱਕ ਬੇਬੀ ਹੈ ਤੁਹਾਡੇ ਵਰਗਾ, but he is not mentally stable, he is a special child. You know special child? Special childs are the, ਕਿਵੇਂ ਸਮਝਾਵਾਂ ਤੁਹਾਨੂੰ?
ਪੰਜਾਬੀ ਸਮਝ ਲੱਗਦੀ ਹੈ ਉਹਨਾਂ ਨੂੰ। ਹਾਂਜੀ।
ਅੱਛਾ, ਨਹੀਂ, ਐਕਚੁਅਲੀ ਮੈਂ ਆਪਣੀ ਇੰਗਲਿਸ਼ ਤੇ ਕੰਮ ਕਰ ਰਿਹਾ ਸੀ।
ਸਮਝ ਸਕਦੀ
ਮੈਨੂੰ ਵੀ ਅੰਗਰੇਜ਼ੀ ਬੋਲਣ ਦਾ ਮੌਕਾ ਕਦੀ ਕਦੀ ਮਿਲਦਾ ਹੈ ਨਾ।
ਇਹਨਾਂ ਨੂੰ ਤੁਹਾਡੀਆਂ ਵੀਡੀਓਜ਼ ਰੋਜ਼ ਦਿਖਾਉਂਦੀ ਆ।
ਵਾਹ ਜੀ ਵਾਹ।
ਹਾਂਜੀ,
ਤੇ ਜਿਹੜੇ ਬੱਚੇ ਸਪੈਸ਼ਲ ਹੁੰਦੇ ਨੇ ਨਾ, ਉਹ ਥੋੜ੍ਹੇ ਜਿਹੇ ਰੱਬ ਦੇ ਜ਼ਿਆਦਾ ਨੇੜੇ ਹੁੰਦੇ ਨੇ। ਜਿਵੇਂ ਆਪਾਂ ਨਾਰਮਲ ਆ, ਜਿਹੜੇ ਸਪੈਸ਼ਲ ਬੱਚੇ ਹੁੰਦੇ ਨੇ ਉਹ ਥੋੜ੍ਹੇ ਜਿਹੇ ਅਲੱਗ ਹੁੰਦੇ ਨੇ। ਅਲੱਗ ਸਮਝਦੇ ਹੋ? ਜਿਵੇਂ ਕਿਸੇ ਦਾ ਕੁਛ ਹੱਥ ਨਹੀਂ ਹੁੰਦਾ, ਕਈ ਵਾਰ ਕੋਈ ਬੱਚਾ ਵਿਚਾਰਾ ਮੈਂਟਲੀ ਠੀਕ ਨਹੀਂ ਹੁੰਦਾ, ਹੈ ਨਾ, ਉੱਦਾਂ ਦਾ ਇਹਨਾਂ ਦਾ ਬੇਟਾ। ਅਤੇ ਇਹਨਾਂ ਕੋਲ ਵੀ ਆਪਣੇ ਟਰੀਟਮੈਂਟ ਲਈ ਪੈਸੇ ਨਹੀਂ ਸੀਗੇ। ਫਿਰ ਤੁਹਾਡੇ ਮਦਰ ਨੇ ਇਹਨਾਂ ਦੀ ਟਰੀਟਮੈਂਟ ਵਾਸਤੇ ਪੈਸੇ ਭੇਜੇ, ਅੱਜ ਉਹਨਾਂ ਦਾ ਬੱਚਾ ਬਿਲਕੁਲ ਠੀਕ ਹੈ। ਅਗਰ ਉਹ ਤੁਹਾਡੇ ਮਦਰ ਉਹਨਾਂ ਦੀ ਹੈਲਪ ਨਾ ਕਰਦੇ, ਉਹਨਾਂ ਨੂੰ ਪੈਸੇ ਨਾ ਭੇਜਦੇ, ਤਾਂ ਮਾਈਟ ਬੀ ਉਹ ਬੱਚਾ ਇਸ ਦੁਨੀਆ ਦੇ ਵਿੱਚ ਨਾ ਰਹਿੰਦਾ, ਉਹਦੀ ਡੈਥ ਹੋ ਜਾਂਦੀ, ਕਿਉਂਕਿ ਉਹਦੇ ਪਾਪਾ ਵੀ ਨਹੀਂ ਹੈ ਅਤੇ ਮਦਰ ਕੋਲ ਉਹਦੇ ਇਲਾਜ ਕਰਾਉਣ ਵਾਸਤੇ ਪੈਸੇ ਨਹੀਂ ਸੀਗੇ। ਤਾਂ ਇੱਦਾਂ ਹੀ ਇੱਥੇ ਅਲੱਗ-ਅਲੱਗ ਪੇਸ਼ੈਂਟਸ ਆਉਂਦੇ ਨੇ, ਕੋਈ ਕਿਸੇ ਦਾ ਬੱਚਾ ਬਿਮਾਰ ਹੈ, ਕਿਸੇ ਦੀ ਮਦਰ ਬਿਮਾਰ ਹੈ, ਕਿਸੇ ਦੇ ਪਾਪਾ ਬਿਮਾਰ ਹੈ। ਤਾਂ ਜਿਹੜੇ ਵੀ ਲੋਕ ਇੱਥੇ ਆਉਂਦੇ ਨੇ, ਫਿਰ ਸਾਡੀ ਡਿਊਟੀ ਹੈ ਉਹ ਚੈੱਕ ਕਰਨਾ ਕਿ ਉਹ ਸੱਚੀ 'ਚ ਬਿਮਾਰ ਨੇ ਕਿ ਝੂਠੀ ਬਿਮਾਰ ਨੇ, ਕਿਉਂਕਿ ਝੂਠ ਵੀ ਲੋਕ ਬੋਲਦੇ ਨੇ ਆ ਕੇ। ਤਾਂ ਫਿਰ ਅਸੀਂ ਚੈੱਕ ਕਰਦੇ ਹਾਂ। ਚੈੱਕ ਕਰਨ ਤੋਂ ਬਾਅਦ ਫਿਰ ਜਿਵੇਂ ਤੁਹਾਡੇ ਮਾਤਾ ਜੀ ਇੱਥੇ ਸੇਵਾ ਕਰਨ ਆਏ ਨੇ, ਉਵੇਂ ਹੀ ਇਹ ਵੀ ਆਏ ਨੇ। ਇਹ ਦਿੱਲੀ ਤੋਂ ਆਏ ਨੇ, ਇਹ ਸੇਵਾ ਕਰਨ ਆਏ ਨੇ ਇੱਥੇ ਸਪੈਸ਼ਲੀ। ਤਾਂ ਤੁਸੀਂ Newzealand ਤੋਂ ਆਏ ਹੋ, ਇਹ ਸਾਰੀ ਜਗ੍ਹਾ ਹੈ। ਸਮਝ ਆ ਗਿਆ ਸਾਰਾ?
ਹਾਂਜੀ।
ਚਲੋ, ਹੋਰ ਕੁਛ ਤੁਸੀਂ ਕਹਿਣਾ ਚਾਹੁੰਦੇ ਹੋ? ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਸੋਹਣਾ ਲੱਗ ਹਾਂ, ਬਹੁਤ ਸੋਹਣਾ।
ਸੋਹਣਾ ਲੱਗ ਰਿਹਾ? ਦੁਬਾਰਾ ਆਉਂਗੇ ਪੱਕਾ?
ਹਾਂਜੀ।
ਬੜੇ ਹੀ ਪਿਆਰੇ ਬੱਚੇ ਭੈਣ ਜੀ ਤੁਹਾਡੇ, ਬੜੀ ਤੁਹਾਡੀ ਬੱਚਿਆਂ 'ਚ ਤੁਹਾਡੀ ਪਰਵਰਿਸ਼। Thank you. ਤੁਹਾਡੇ ਤੁਹਾਡੇ ਭਰਾਵਾਂ, ਤੁਸੀਂ ਮੋਟੀਵੇਸ਼ਨ ਹੋ ਮੇਰੀ। ਅੱਜ ਕੱਲ੍ਹ ਤੁਸੀਂ ਯਕੀਨ ਮੰਨੋ ਭੈਣੇ, ਬੱਚੇ ਜ਼ਿਆਦਾ ਆ ਰਹੇ ਨੇ। ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਆ ਰਹੇ ਨੇ ਐਜ਼ ਕੰਪੇਅਰ ਟੂ ਵੱਡੇ, ਪਰ ਬੜੀ ਖੁਸ਼ੀ ਹੈ।
ਇਹ ਆਪਣੀ ਕਮਾਈ ਚੋਂ ਵੀ ਲੈ ਕੇ ਆਏ ਆ। ਤੁਸੀਂ ਹੁਣ ਸਮ ਸੋਚੋਗੇ ਕਿ ਇਹ ਛੋਟੇ ਛੋਟੇ ਇਹਨਾਂ ਦੀ ਕਮਾਈ ਹੈ, ਕਿਹੜਾ ਕੰਮ ਕਰਦੇ ਆ, ਹਨਾ।
ਹਾਂ
ਇਹਨਾਂ ਨੂੰ ਮੈਂ ਤੁਹਾਡੀ ਇੱਕ ਵੀਡੀਓ ਦੇਖੀ ਸੀ ਵੀ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਕਿੱਦਾਂ ਗੁਰਬਾਣੀ ਨਾਲ ਜੋੜਿਆ, ਹਨਾ, ਤੁਹਾਡੀ ਪਾਕਟ ਮਨੀ ਵਧਾ ਕੇ।
ਹਾਂਜੀ ਹਾਂਜੀ ਹਾਂਜੀ।
ਸੋ ਮੈਨੂੰ ਉੱਥੋਂ ਆਈਡੀਆ ਆਇਆ, ਮੈਂ ਐਵਰੀ ਡੇ ਇਹਨਾਂ ਨੂੰ ਵਨ ਡਾਲਰ ਦਿੰਦੀ ਹੁੰਦੀ ਆ ਕਿ ਤੁਸੀਂ ਵਧੀਆ ਮੋਟੀਵੇਸ਼ਨਲ ਵੀਡੀਓ ਗੁਰਬਾਣੀ ਦਾ ਕੋਈ ਤੇ ਤੁਹਾਡੀ ਜਾਂ ਕੋਈ ਵੀਡੀਓ ਦਿਖਾ ਕੇ ਨਾ ਇਹਨਾਂ ਨੂੰ, ਤੇ ਉਹ ਇੱਕ ਮਤਲਬ ਇਹਨਾਂ ਦੇ ਅਕਾਊਂਟ 'ਚ ਜਿਹੜੇ ਪੈਸੇ ਆਉਂਦੇ ਆ, ਸੋ ਉਹਦੇ ਵਿੱਚੋਂ ਇਹ ਦਸਵੰਧ ਵੀ ਲੈ ਕੇ ਆਏ ਆ।
ਉਹ ਵਾਹ ਯਾਰ, ਸ਼ਾਬਾਸ਼। ਆਮ ਸੋ ਪ੍ਰਾਊਡ ਆਫ ਕਿ ਤੁਸੀਂ ਯਾਰ ਆ ਬੱਚੇ ਯਾਰ, ਵਾਹ, ਰੂਹ ਖੁਸ਼ ਕਰਤੀ ਮੇਰੀ। ਮੇਰੇ ਕੋਲ ਸ਼ਬਦ ਨਹੀਂ ਆ ਡਿਸਕ੍ਰਾਈਬ ਕਰਨ ਵਾਸਤੇ ਕਿ what I'm feeling right now. I'm feeling so blessed.
ਥੋੜ੍ਹੇ ਆ ਉਹ ਥੋੜ੍ਹੇ ਆ, ਮੰਥ ਦੇ ਤੀਹ ਡਾਲਰ ਹੀ ਬਣਦੇ ਆ, ਬਟ ਉਹਦੇ ਵਿੱਚੋਂ ਵੀ
ਅਰੇ ਯਾਰ, ਆ ਵੈਸੇ ਹੀ ਤੁਹਾਡੇ ਸੁੱਖ ਨਾਲ ਤੀਹ ਡਾਲਰ ਇੱਥੇ ਕਿੰਨੇ ਹੋ ਗਏ? ਤੇ ਤਾਂ ਬਹੁਤ ਜ਼ਿਆਦਾ ਹੋ ਗਏ ਨਾ। ਪੰਜਾਹ ਦਾ ਤੁਹਾਡਾ ਡਾਲਰ, Newzealand ਦਾ ਡਾਲਰ ਕਿੰਨੇ ਦਾ? ਪੰਜਾਹ ਰੁਪਏ ਦਾ, ਪਚਵੰਜਾ ਰੁਪਏ ਦਾ।
ਇਹਨਾਂ ਨੂੰ ਪਤਾ ਨਹੀਂ।
ਤੀਹ ਰੁਪਏ ਉੱਥੇ ਦੇ ਤੇ ਪੰਦਰਾਂ ਸੌ ਰੁਪਏ ਹੋ ਗਿਆ ਇੱਥੇ, ਬਹੁਤ ਹੈ। ਜੋੜਦੇ ਰਹੋ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਰਹੋ ਕਿ ਰੱਬ ਜੀ ਸਾਨੂੰ ਇਸ ਕਾਬਲ ਬਣਾਓ ਕਿ ਅਸੀਂ ਕਿਸੇ ਦੀ ਮਦਦ ਕਰ ਸਕੀਏ। ਫਿਰ ਪਰਮਾਤਮਾ ਰੱਬ ਵਾਹਿਗੁਰੂ ਤੁਹਾਨੂੰ ਜ਼ਰੂਰ ਇਸ ਕਾਬਲ ਬਣਾਏਗਾ। ਤੇ ਆਪਣੀ ਮਾਂ ਦਾ ਲੜ ਕਦੀ ਨਹੀਂ ਛੱਡਣਾ। ਜੋ ਮਾਂ ਕਹੇਗੀ, ਜਿਵੇਂ ਕਹੇਗੀ, ਮਾਂ ਗਲਤ ਵੀ ਹੋਏਗੀ ਤਾਂ ਵੀ ਜੱਫੀ, ਮਾਂ ਠੀਕ ਹੋਏਗੀ ਤਾਂ ਵੀ ਜੱਫੀ। ਬਸ ਮਾਂ ਨੂੰ ਕਹਿ ਦੇਖ ਆਪਣੀ ਆੜੀ ਪੱਕੀ ਹੈ, ਦੁਨੀਆ ਇੱਧਰ ਦੀ ਇੱਧਰ ਹੋ ਜਾਵੇ, ਭਾਵੇਂ ਸਾਨੂੰ ਕੁੱਟ ਲੈ ਭਾਵੇਂ ਮਾਰ ਲੈ, ਅਸੀਂ ਤੇਰੇ ਹੀ ਹਾਂ ਤੇ ਤੇਰੇ ਹੀ ਰਹਿਣਾ। ਸਾਡੀ ਡਿਸਕਸ਼ਨ ਹੋ ਸਕਦੀ ਹੈ, ਬਹਿਸ ਹੋ ਸਕਦੀ ਹੈ, ਕੁਛ ਮੁੱਦਿਆਂ 'ਤੇ ਅਸੀਂ ਨਾ ਸਹਿਮਤ ਹੋ ਸਕਦੇ ਹਾਂ, ਪਰ ਪਿਆਰ ਸਾਡਾ ਰਾਤ ਨੂੰ ਜੱਫੀ ਪਾਏ ਬਗੈਰ ਨਹੀਂ ਸੌਣਾ। ਮਤਲਬ ਰਾਤ ਨੂੰ ਮੰਮੀ ਨਾਲ ਲੜ ਕੇ ਨਹੀਂ ਸੌਣਾ, ਲੜਾਈ ਨਿਬੇੜ ਕੇ ਸੌਣਾ। ਸਵੇਰੇ ਲੜ ਪਓ ਤੜਕੇ ਉੱਠ ਕੇ, ਸ਼ਾਮ ਤੱਕ ਲੜੇ ਰਹੋ, ਪਰ ਰਾਤ ਨੂੰ ਸੌਣ ਤੋਂ ਪਹਿਲਾਂ ਜੱਫੀ ਪਾ ਕੇ ਸੁਲਝਾ ਕੇ ਸੌਣਾ ਕਿ ਆਪਣੇ ਅੱਜ ਦੀ ਪ੍ਰੋਬਲਮ ਸੋਲਵ ਹੋ ਗਈ, ਕੱਲ੍ਹ ਤੋਂ ਨਵੀਂ ਲੜਾਈ ਕਰਾਂਗੇ। ਠੀਕ ਹੈ?
ਹਾਂ, ਨਹੀਂ ਲੜਨਾ ਨਹੀਂ ਇੱਦਾਂ, ਪਰ ਮਤਲਬ ਜੇ ਕਦੀ ਗਿ- ਗਿਲਾ ਸ਼ਿਕਵਾ ਹੋ ਜਾਂਦਾ ਤੇ ਕੋਈ ਵੀ ਜ਼ਿੰਦਗੀ 'ਚ ਕੋਈ ਗੱਲ ਹੋਵੇ, ਕਿਤੇ ਤੁਸੀਂ ਕਨਫਿਊਜ਼ਡ ਹੋ, ਕਿਤੇ ਤੁਹਾਨੂੰ ਕੋਈ ਸਲਾਹ ਚਾਹੀਦੀ ਹੈ, ਕਿਤੇ ਤੁਹਾਨੂੰ ਕੋਈ ਤੁਸੀਂ ਪ੍ਰੋਬਲਮ 'ਚ ਫਸ ਗਏ, ਕਿਉਂਕਿ ਮੈਂ ਇਹ ਤਾਂ ਨਹੀਂ ਕਹੂੰਗਾ ਕਿ ਤੁਹਾਡੀ ਲਾਈਫ 'ਚ ਕਦੀ ਕੋਈ ਪ੍ਰੋਬਲਮ ਨਾ ਆਵੇ, ਇਹ ਤਾਂ ਝੂਠ ਹੈ। ਹਰ ਕਿਸੇ ਦੀ ਲਾਈਫ 'ਚ ਪ੍ਰੋਬਲਮ ਆਉਂਦੀ ਹੈ। ਇਹ ਮੈਂ ਜੇ ਹੁਣ ਕਹਾਂ ਕਿ ਰੱਬ ਜੀ ਤੁਸੀਂ ਬਾਰਿਸ਼ ਨਾ ਪਾਓ, ਇਹ ਤਾਂ ਫਿਰ ਰੱਬ ਜੀ ਕਹਿਣਗੇ ਪੁੱਤ ਤੈਨੂੰ ਬਾਰਿਸ਼ ਚਾਹੀਦੀ ਨਹੀਂ ਤੇ ਮੈਂ ਨਾ ਪਾਵਾਂ ਤੇ ਬਾਕੀਆਂ ਦਾ ਕੀ ਕਰਾਂ? ਤਾਂ ਸੁੱਖ ਦੁੱਖ ਤਾਂ ਜ਼ਿੰਦਗੀ ਦਾ ਪਾਰਟ ਹੈ, ਪਰ ਜ਼ਿੰਦਗੀ 'ਚ ਕਦੀ ਵੀ ਕਨਫਿਊਜ਼ਡ ਹੋਵੋ, ਕੋਈ ਪ੍ਰੋਬਲਮ ਹੋਵੇ ਤਾਂ always share with your mom. ਜੋ ਵੀ ਹੋਵੇ, just come to your mom, ਕਹਿ ਮੰਮੀ ਆਹ ਹੋ ਗਿਆ, ਹੁਣ ਦੱਸੋ ਅੱਗੇ ਕੀ ਕਰਨਾ। Always listen to your mom. ਤੁਹਾਡੇ ਲਈ ਰੱਬ ਤੁਹਾਡੀ ਮਾਂ ਹੈ, ਉਸ ਤੋਂ ਬਾਅਦ ਵਾਹਿਗੁਰੂ ਜੀ ਜਾਂ ਪ੍ਰਭੂ ਰਾਮ ਜੀ। ਪਹਿਲਾਂ ਮਾਂ, ਮਾਂ ਖੁਸ਼ ਹੈ, ਮਾਂ ਦੇ ਅੱਖ 'ਚ ਆਪਾਂ ਕੋਈ ਹੰਝੂ ਨਹੀਂ ਦਿੱਤਾ ਤਾਂ ਮੀਨਸ ਸਾਡਾ ਜ਼ਿੰਦਗੀ 'ਚ ਆਉਣਾ ਸਫਲ ਹੋ ਗਿਆ। ਇੱਕ ਅੱਛੇ ਇਨਸਾਨ ਬਣਨਾ ਆਪਾਂ, ਬਾਕੀ doctor, footballer, cricketer, artist, actor ਤਾਂ ਆਪਾਂ ਬਣ ਹੀ ਜਾਣਾ, ਹਨਾ? ਬਾਕੀ ਤੁਸੀਂ ਦੋਨੋਂ ਪਰਸਨੈਲਿਟੀਡ ਹੋ, ਮੈਨੂੰ ਲੱਗਦਾ ਐਕਟਰ ਉਕਟਰ ਬਣ ਜਾਓਗੇ। ਠੀਕ ਹੈ ਜੀ, ਹੋਰ ਕੁਝ ਤੁਸੀਂ ਮੈਨੂੰ ਪੁੱਛਣਾ?
Do you have any question?
Do you have any question?
ਮੈਂ
ਤੁਸੀਂ ਬਹੁਤ ਸੋਹਣਾ ਜੌਬ ਕਰਦਾ ਆ।
ਹੈ?
ਤੁਸੀਂ ਬਹੁਤ ਸੋਹਣਾ।
ਤੁਸੀਂ ਬਹੁਤ ਸੋਹਣਾ ਵਰਕ ਕਰ ਰਹੇ ਆ।
ਆਓ, ਮੈਂ ਬਹੁਤ ਸੋਹਣਾ ਕੰਮ ਕਰ ਰਿਹਾ। ਇਹ ਤਾਂ ਰਟੀਆਂ ਹੋਈਆਂ ਚੀਜ਼ਾਂ ਨੇ, ਮੰਮਾ ਕੋਲ ਸਿੱਖ ਕੇ ਆਏ ਹੋ। Thank you. ਇਹ ਤੁਹਾਡੇ ਦੋਨੋਂ ਛੋਟੇ ਭਰਾਵਾਂ ਦਾ ਮੈਨੂੰ ਪਿਆਰ ਹੈ। ਆਪਾਂ ਮਿਲੇ ਜ਼ਰੂਰ ਅੱਜ ਆ, ਪਰ ਐਦਾਂ ਲੱਗਦਾ ਜਿਵੇਂ ਪਤਾ ਨਹੀਂ ਆਪਾਂ ਕਿੰਨੇ ਪੁਰਾਣੇ ਰਿਸ਼ਤੇਦਾਰ ਆ, ਹਨਾ? ਹਨਾ, ਇੱਦਾਂ ਲੱਗ ਰਿਹਾ ਨਾ, ਐਦਾਂ ਦੀ ਫੀਲਿੰਗ ਜੀ ਆ ਰਹੀ ਮੈਨੂੰ।
ਕਬੀਰ, ਤੁਸੀਂ ਕੁਝ ਕਹਿਣਾ?
ਤੁਸੀਂ ਕੁਝ ਕਹਿਣਾ?
um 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 thank you for helping patients.
ਆ ਰਹੇ, thank you, thank you for helping patient, same to you. ਤੁਸੀਂ ਵੀ ਇੱਥੇ ਹੈਲਪ ਕਰਨ ਆਏ ਹੋ ਨਾ, ਮੇਰੇ ਕੋਲ ਪੈਸੇ ਨਹੀਂ ਆ ਦੇਣ ਨੂੰ, ਤੁਸੀਂ ਪੈਸੇ ਲੈ ਕੇ ਆਏ ਹੋ, so this is big help you know. ਐਦਾਂ ਕੋਈ ਆਪਣੇ ਪੈਸੇ ਕੱਢ ਕੇ ਦਿੰਦਾ ਕਿਸੇ ਨੂੰ?
ਉਹ ਵਾਹਿਗੁਰੂ ਜੀ, ਬਾਬਾ ਨਾਨਕ ਜੀ ਨੇ ਸਾਨੂੰ ਸੇਵਾ ਬਖਸ਼ੀ ਹੈ। ਅਸੀਂ ਕੁਝ ਨਹੀਂ ਕਰਨ ਕਰ ਸਕਦੇ, ਅਸੀਂ ਕੁਝ ਨਹੀਂ ਕਰਨ ਜੋਗੇ ਹੈਗੇ, ਉਹ ਵਾਹਿਗੁਰੂ ਜੀ ਨੇ ਸਾਨੂੰ ਸੇਵਾ।
ਬਾਬਾ ਨਾਨਕ ਲਾਈ ਰੱਖੇ ਤੁਹਾਨੂੰ। ਧੰਨ ਧੰਨ ਬਾਬਾ ਨਾਨਕ, ਵਾਹਿਗੁਰੂ ਵਾਹਿਗੁਰੂ। ਬਹੁਤ ਧੰਨਵਾਦ ਭੈਣੇ, ਮਾਲਕ ਤੁਹਾਨੂੰ ਹੋਰ ਇਸ ਕਾਬਲ ਬਣਾਵੇ।
Thank you
ਤੁਹਾਡੇ ਬੱਚੇ ਇੰਨੀ ਵਧੀਆ ਰਾਹ ਤੇ ਨੇ, ਸਮਝ ਲਓ ਕਿ ਤੁਹਾਡਾ ਜ਼ਿੰਦਗੀ 'ਚ ਸਫਲ ਹੋ ਗਿਆ ਜਿਉਣਾ, ਕਿਉਂਕਿ ਬੱਚੇ 'ਚ ਹੀ ਪਰਵਰਿਸ਼ ਮਾਤਾ ਦੀ ਜਿਹੜੀ ਨਜ਼ਰ ਆਉਂਦੀ। Thank you, thank you, thank you ਪੁੱਤਰ, thank you.
thank you ਵੀਰ ਜੀ, thank you ਤੁਹਾਡੇ ਟਾਈਮ।
ਬੈਠੋ ਪਲੀਜ਼, ਬੈਠੋ ਬੈਠੋ।